ਫੇਰ ਯਾਰ ਦੋ ਯਾਰ ਕੇਲਾ ਅਕਸਰ ਨੂੰ ਯਾਰ ਬੱਦਾ ਆਪਦੇ ਖੈਰ ਦੇ ਵਾਰੀ ਲਈ ਦੇਖਦੇ, ਇਹ ਲੈ ਵੀ ਇਹੋ ਜਿਹਾ ਦਾ ਰਿਸ਼ਤੇਦਾਰ ਆ ਯਾਰ ਵੀ ਕਿਤੇ ਸਾਡੇ ਲਈ ਲਿਆ। ਹੋਰ ਯਾਰ ਸਾਰੇ ਤਾਂ ਨਹੀਂ ਤੁਹਾਡੇ ਲਈ ਹੁੰਦੇ, ਥੋੜੇ ਬਹੁਤੇ ਤੇ ਯਾਰ ਦੋ ਯਾਰ ਅਗਲੇ ਦਾ ਜੀ ਕਰਦਾ ਤੇ ਆਹੀ ਅਗਲੇ ਨੇ ਉਹ ਲਿਆ, ਠੀਕ ਹੈ ਨਾ? ਇਹ ਦੇ ਬਈ ਮੈਂ ਤਾਂ ਨਾ ਚੁੱਟੀ ਲਈ ਜਾਂਦਾ, ਆ ਦੇਖ, ਇਹ ਆ ਦੇਖ, ਮੈਂ ਤਾਂ ਯਾਰ ਕੇਲਾ ਕੂਲਾ ਰੇਹ 'ਚ ਖਾ ਕੇ ਜਾਊਗਾ, ਠੀਕ ਹੈ ਨਾ? ਮੇਰੇ ਸਾਲੇ ਚੱਕ ਕੇ ਫਰਿੱਜ 'ਚ ਸਾਂਭ ਦੇਣਗੇ, ਫੇਰ ਕਿਸੇ ਨੇ ਦੇਣਾ ਨਹੀਂ ਕੇਲਾ। ਆ ਦੇਖ, ਅਰੇ ਮੈਂ ਤਾਂ ਪਹਿਲਾਂ ਹੀ ਯਾਰ ਕੰਮ ਲਬੇੜ ਹੀ ਦਿੱਤਾ। ਹਾਂ ਮੁੰਡਿਆ, ਆਪਦੇ ਬੈੱਡ ਦਾ ਖਾ ਲਓ ਯਾਰ, ਉਹਨਾਂ ਨੂੰ ਦੇਣਾ ਕੀ? ਹੋਰ ਯਾਰ ਤਾਂ ਸਾਰੇ ਫਰਿੱਜ 'ਚ ਲਾ ਕੇ ਧਰ ਦੇਣਗੇ ਯਾਰ, ਦੇਣਾ ਨਹੀਂ ਕਰਨ ਵਾਲੀ ਕੁਛ। ਹੋਰ ਹੁਣ ਮੈਂ ਰਾਹ ਦੇ ਵਿੱਚ ਆਪਦਾ ਕੇਲੇ ਜਿਹੜੀ ਫਿਨਿਸ਼ ਕਰਤਾ, ਠੀਕ ਹੈ ਨਾ? ਤੇ ਆਪੇ ਹੋੜੇ ਉਹਦਾ ਮੇਰੇ ਦਾ ਛਲਾਵੜੀ ਵੀ ਮੈਂ ਰਾਹ 'ਚ ਖਾ ਕੇ ਆਇਆ, ਫੇਰ ਤਾਂ ਮੇਰੇ ਸਾਲੇ ਕਹਿਣਗੇ ਇਹ ਤਾਂ ਬੰਦਾ ਭੁੱਖੜ ਜਿਹਾ ਹੀ ਹੈ, ਠੀਕ ਹੈ ਨਾ? ਫੇਰ ਕਹਿਣਗੇ ਜੀਜਾ ਭੁੱਖੜ ਸੀਗਾ, ਮੇਰਾ ਸਾਲਾ ਰਾਹ ਦੇ ਵਿੱਚ ਕੇਲੇ ਖਾਣ ਲੱਗ ਗਿਆ ਖੜ੍ਹ ਕੇ ਬਾਂਦਰਾਂ ਵਾਂਗੂ। ਫੇਰ ਤਾਂ ਰਾਹ ਦੇ ਵਿੱਚ ਕੰਮ ਨਿਬੇੜ ਦਿੰਦਾ ਭਲਾ, ਮੈਂ ਨਹੀਂ ਗੋਲ ਕਰਦਾ, ਲੈ ਬਈ ਲੈ, ਮੁੜ ਕੇ ਰਿਸ਼ਤੇਦਾਰਾਂ ਦੇ ਸਾਂਭ ਕੇ ਧਰ ਦੇਣੇ ਕੇਲੇ, ਮੁੜ ਕੇ ਕਿਸੇ ਨੇ ਦੇਣਾ ਨਹੀਂ ਯਾਰ। ਮੇਰਾ ਯਾਰ ਇੱਥੇ ਮਨ ਖਰਾਬ ਹੋਊਗਾ। ਹੋਰ ਅਕਸਰ ਨੂੰ ਯਾਰ ਮੈਂ ਪੈਸੇ ਲਾਏ ਆ, ਫੇਰ ਪੈਸੇ ਲਾਏ ਆ ਮੈਂ ਦੋ ਖਾਣ ਨੂੰ। ਹੋਰ ਚੱਲ ਠੀਕ ਆ, ਮੈਂ ਹੁਣ ਜਾਨਾ ਯਾਰ, ਅਗਲਾ ਕਹੂਗਾ ਮੇਰੇ ਸਾਲੇ ਰਾਹ ਦੇ ਵਿੱਚ ਕੇਲੇ ਖਾਈ ਜਾਂਦਾ ਖੜ੍ਹਾ, ਫੇਰ ਜੀਜਾ ਭੁੱਖੜ ਆ ਮੇਰੇ ਸਾਲੇ ਕਿਹੜੇ, ਠੀਕ ਆ? ਚਲੋ ਠੀਕ ਆ, ਫਿਰ ਮੈਂ ਬਾਕੀ ਉੱਤੇ ਤੁਹਾਨੂੰ ਵੀਡੀਓ ਦਿਖਾਊਂਗਾ, ਲਾਈਵ ਸ਼ੋਅ ਦਿਖਾਊਂਗਾ। Ok bye. ਫੇਰ ਯਾਰ ਦੋ ਯਾਰ ਕੇਲਾ ਅਕਸਰ ਨੂੰ ਯਾਰ ਬੱਦਾ ਆਪਦੇ ਖੈਰ ਦੇ ਵਾਰੀ ਲਈ ਦੇਖਦੇ, ਇਹ ਲੈ ਵੀ ਇਹੋ ਜਿਹਾ ਦਾ ਰਿਸ਼ਤੇਦਾਰ ਆ ਯਾਰ ਵੀ ਕਿਤੇ ਸਾਡੇ ਲਈ ਲਿਆ। ਹੋਰ ਯਾਰ ਸਾਰੇ ਤਾਂ ਨਹੀਂ ਤੁਹਾਡੇ ਲਈ ਹੁੰਦੇ, ਥੋੜੇ ਬਹੁਤੇ ਤੇ ਯਾਰ ਦੋ ਯਾਰ ਅਗਲੇ ਦਾ ਜੀ ਕਰਦਾ ਤੇ ਆਹੀ ਅਗਲੇ ਨੇ ਉਹ ਲਿਆ, ਠੀਕ ਹੈ ਨਾ? ਇਹ ਦੇ ਬਈ ਮੈਂ ਤਾਂ ਨਾ ਚੁੱਟੀ ਲਈ ਜਾਂਦਾ, ਆ ਦੇਖ, ਇਹ ਆ ਦੇਖ, ਮੈਂ ਤਾਂ ਯਾਰ ਕੇਲਾ ਕੂਲਾ ਰੇਹ 'ਚ ਖਾ ਕੇ ਜਾਊਗਾ, ਠੀਕ ਹੈ ਨਾ? ਮੇਰੇ ਸਾਲੇ ਚੱਕ ਕੇ ਫਰਿੱਜ 'ਚ ਸਾਂਭ ਦੇਣਗੇ, ਫੇਰ ਕਿਸੇ ਨੇ ਦੇਣਾ ਨਹੀਂ ਕੇਲਾ। ਆ ਦੇਖ, ਅਰੇ ਮੈਂ ਤਾਂ ਪਹਿਲਾਂ ਹੀ ਯਾਰ ਕੰਮ ਲਬੇੜ ਹੀ ਦਿੱਤਾ। ਹਾਂ ਮੁੰਡਿਆ, ਆਪਦੇ ਬੈੱਡ ਦਾ ਖਾ ਲਓ ਯਾਰ, ਉਹਨਾਂ ਨੂੰ ਦੇਣਾ ਕੀ? ਹੋਰ ਯਾਰ ਤਾਂ ਸਾਰੇ ਫਰਿੱਜ 'ਚ ਲਾ ਕੇ ਧਰ ਦੇਣਗੇ ਯਾਰ, ਦੇਣਾ ਨਹੀਂ ਕਰਨ ਵਾਲੀ ਕੁਛ। ਹੋਰ ਹੁਣ ਮੈਂ ਰਾਹ ਦੇ ਵਿੱਚ ਆਪਦਾ ਕੇਲੇ ਜਿਹੜੀ ਫਿਨਿਸ਼ ਕਰਤਾ, ਠੀਕ ਹੈ ਨਾ? ਤੇ ਆਪੇ ਹੋੜੇ ਉਹਦਾ ਮੇਰੇ ਦਾ ਛਲਾਵੜੀ ਵੀ ਮੈਂ ਰਾਹ 'ਚ ਖਾ ਕੇ ਆਇਆ, ਫੇਰ ਤਾਂ ਮੇਰੇ ਸਾਲੇ ਕਹਿਣਗੇ ਇਹ ਤਾਂ ਬੰਦਾ ਭੁੱਖੜ ਜਿਹਾ ਹੀ ਹੈ, ਠੀਕ ਹੈ ਨਾ? ਫੇਰ ਕਹਿਣਗੇ ਜੀਜਾ ਭੁੱਖੜ ਸੀਗਾ, ਮੇਰਾ ਸਾਲਾ ਰਾਹ ਦੇ ਵਿੱਚ ਕੇਲੇ ਖਾਣ ਲੱਗ ਗਿਆ ਖੜ੍ਹ ਕੇ ਬਾਂਦਰਾਂ ਵਾਂਗੂ। ਫੇਰ ਤਾਂ ਰਾਹ ਦੇ ਵਿੱਚ ਕੰਮ ਨਿਬੇੜ ਦਿੰਦਾ ਭਲਾ, ਮੈਂ ਨਹੀਂ ਗੋਲ ਕਰਦਾ, ਲੈ ਬਈ ਲੈ, ਮੁੜ ਕੇ ਰਿਸ਼ਤੇਦਾਰਾਂ ਦੇ ਸਾਂਭ ਕੇ ਧਰ ਦੇਣੇ ਕੇਲੇ, ਮੁੜ ਕੇ ਕਿਸੇ ਨੇ ਦੇਣਾ ਨਹੀਂ ਯਾਰ। ਮੇਰਾ ਯਾਰ ਇੱਥੇ ਮਨ ਖਰਾਬ ਹੋਊਗਾ। ਹੋਰ ਅਕਸਰ ਨੂੰ ਯਾਰ ਮੈਂ ਪੈਸੇ ਲਾਏ ਆ, ਫੇਰ ਪੈਸੇ ਲਾਏ ਆ ਮੈਂ ਦੋ ਖਾਣ ਨੂੰ। ਹੋਰ ਚੱਲ ਠੀਕ ਆ, ਮੈਂ ਹੁਣ ਜਾਨਾ ਯਾਰ, ਅਗਲਾ ਕਹੂਗਾ ਮੇਰੇ ਸਾਲੇ ਰਾਹ ਦੇ ਵਿੱਚ ਕੇਲੇ ਖਾਈ ਜਾਂਦਾ ਖੜ੍ਹਾ, ਫੇਰ ਜੀਜਾ ਭੁੱਖੜ ਆ ਮੇਰੇ ਸਾਲੇ ਕਿਹੜੇ, ਠੀਕ ਆ? ਚਲੋ ਠੀਕ ਆ, ਫਿਰ ਮੈਂ ਬਾਕੀ ਉੱਤੇ ਤੁਹਾਨੂੰ ਜੋ ਵੀਡੀਓ ਦਿਖਾਊਂਗਾ, ਲਾਈਵ ਸ਼ੋਅ ਦਿਖਾਊਂਗਾ। Ok bye.